ਲੁੱਟ ਖੋਹ ਦੀਆਂ ਵਾਰਦਾਤਾਂ ਆਏ ਦਿਨੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਗੱਲ ਕਰਾਂਗੇ ਤਾਜ਼ਾ ਮਾਮਲੇ ਦੀ ਤਾਂ ਇੱਕ ਨੌਜਵਾਨ ਘਿਓ ਦੇ ਡੱਬੇ ਲੈ ਕੇ ਫਰਾਰ ਹੋ ਗਿਆ। ਜੀ ਹਾਂ, ਚੋਰੀ ਦੀ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਦੁਕਾਨਦਾਰ ਦਾ ਕਹਿਣਾ ਹੈ ਦੇਸੀ ਘਿਓ ਦੇ ਡੱਬੇ ਹੈ ਜਿਹੜੇ ਨੌਜਵਾਨ ਲੈ ਕੇ ਫਰਾਰ ਹੋ ਗਿਆ। ਉਹਨਾਂ ਦੱਸਿਆ ਕਿ ਇਹਨਾਂ ਡੱਬਿਆਂ ਦੀ ਕੀਮਤ ਹੈ ਜਿਹੜੀ 6000 ਦੇ ਕਰੀਬ ਹੈ। ਉਹਨਾਂ ਕਿਹਾ ਇਹਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਵੀ ਦਿੱਤੀ ਗਈ ਹੈ।
ਕੋਈ ਦੁਪਹਿਰ ਦੇ 2, 2:30, 3 ਵਜੇ, ਐਗਜ਼ੈਕਟ ਟਾਈਮ ਦਾ ਮੈਨੂੰ ਨਹੀਂ ਪਤਾ ਹੈਗਾ, ਵੀਡੀਓ 'ਚ ਆ ਗਿਆ ਟਾਈਮ। ਇੱਕ ਲੜਕਾ ਮੇਰੀ ਸ਼ੋਪ ਦੇ ਅੰਦਰ ਆਇਆ। ਉਸਨੇ ਪਹਿਲੇ ਅੰਦਰ ਰਾਊਂਡ ਲਾਇਆ। ਰਾਊਂਡ ਲਾਉਣ ਤੋਂ ਬਾਅਦ ਉਹਨੇ ਦੋ ਦੇਸੀ ਘਿਓ ਦੇ 5-5 ਕਿਲੋ ਦੇ ਡੱਬੇ ਚੁੱਕੇ, ਜਿਹੜੇ ਮੇਰੇ ਵੀਡੀਓ ਦੇ ਬਾਰੇ ਵੀਡੀਓ 'ਚ ਰਿਕਾਰਡਿੰਗ 'ਚ ਆ ਗਏ ਆ। ਤੇ ਉਹਨੇ ਅੰਦਰੋਂ ਚੁੱਕ ਕੇ ਤੇ ਅੰਦਰੋਂ ਘੁੰਮ ਕੇ ਤੇ ਬਾਹਰ ਨਿਕਲ ਗਿਆ ਇੱਕਦਮ। ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਦੌੜ ਗਿਆ।
ਸਰ, ਕਿੰਨੀ ਕੁ ਉਮਰ ਸੀ ਉਹ ਬੰਦੇ ਦੀ?
ਉਮਰ ਅੰਦਾਜ਼ਨ 30 ਤੋਂ 30 ਕੁ ਸਾਲ ਦੀ ਰੇਂਜ, 28 30 ਸਾਲ ਦੀ ਰੇਂਜ।
ਕੋਈ ਨਸ਼ੇੜੀ ਲੱਗਦਾ ਸੀ ਕਿ?
ਤੇ ਕੋਈ ਇਹ ਕੈਮਰੇ ਤੋਂ ਹੁਣ ਪਤਾ ਲੱਗੇਗਾ, ਉਹ ਐਗਜ਼ੈਕਟ ਤੇ ਮੈਂ ਨਹੀਂ ਕਹਿ ਸਕਦਾ, ਪਰ ਜਿਹੜਾ ਇਹ ਕੰਮ ਕਰਦੇ ਆ, ਉਹ ਨਸ਼ੇੜੀ ਹੀ ਕੰਮ ਕਰਦੇ ਆ।
ਇਸ ਬਾਰੇ ਸਰ ਪੁਲਿਸ ਨੂੰ ਕੰਪਲੇਂਟ ਵਗੈਰਾ ਤੁਹਾਡੇ ਵੱਲੋਂ ਕੀਤੀ?
ਉਹ ਜਾ ਰਹੀ ਹੁਣੇ ਹੁਣੇ ਆਪਾਂ ਪੁਲਿਸ ਨੂੰ ਵੀਡੀਓ ਤੇ ਪੁਲਿਸ ਨੂੰ ਰਿਪੋਰਟ ਲਿਖਾਉਣ ਜਾ ਰਹੇ ਹਾਂ।
ਹੁਣ ਕੀ ਮੰਗ ਕੀ ਕਰਦੇ ਸਰ ਇਸ
ਹਾਂ, ਸਰਕਾਰ ਨੂੰ ਕਹਿੰਦਾ ਕਿ ਸ਼ਹਿਰ ਦੇ ਵਿੱਚ ਲਾਅ ਆਰਡਰ ਬਣਾ ਕੇ ਰੱਖਣ। ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ।
ਸਰ, ਕਿੰਨੇ ਕੁ ਦਾ ਸਮਾਨ ਨੁਕਸਾਨ ਹੋਇਆ ਜੀ ਇਹਦਾ?
ਦੋ ਦੇਸੀ ਘਿਓ 5-5 ਕਿਲੋ ਵਾਲੇ ਡੱਬੇ ਸੀ।
ਕਿੰਨੇ ਕੁ ਦਾ ਟੋਟਲ ਨੁਕਸਾਨ ਹੋਇਆ?
6000 ਦਾ।
ਹਾਂਜੀ?
6000 ਦਾ।
Bureau report, Ludhiana live.